ਹਾਂਜੀ, ਇਹ ਕੱਲ੍ਹ ਰਾਤ ਦਸ ਸਾਢੇ ਦਸ ਵਜੇ ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ ਕਿ ਮਤਲਬ ਇੱਥੇ ਕੁਛ ਸਸਪੀਸ਼ੀਅਸ ਪਰਸਨਸ ਦੇਖੇ ਗਏ ਆ। ਉਹਨਾਂ ਦੇ ਕੋਲ ਕਹਿੰਦੇ ਵੀ ਉਹਨਾਂ ਨੇ ਮੂੰਹ ਬੰਨੇ ਹੋਏ ਸੀਗੇ ਅਤੇ ਉਹਨਾਂ ਦੇ ਪਿੱਛੇ ਪਿੱਠੂ ਬੈਗ ਵੀ ਲੱਗੇ ਹੋਏ ਸੀਗੇ, ਜਿਸ ਨੂੰ ਲੈ ਕੇ ਅਸੀਂ ਐਸ ਪੀ ਡੀ ਸਾਹਿਬ ਦੀ ਸੁਪਰਵਿਜ਼ਨ 'ਚ ਕੋਰਡਨ ਕਰਕੇ ਸਾਰੀ ਸਰਚ ਕੀਤੀ ਏਰੀਏ ਦੀ ਰਾਤ ਨੂੰ, ਪਰ ਸਾਨੂੰ ਰਾਤ ਤੱਕ ਕੋਈ ਚੀਜ਼ ਨਹੀਂ ਮਿਲੀ ਇਹੋ ਜਿਹੀ, ਨਾ ਹੀ ਕੋਈ ਸਸਪੀਸ਼ੀਅਸ ਚੀਜ਼ ਮਿਲੀ ਸਾਨੂੰ, ਨਾ ਹੀ ਕੋਈ ਸਸਪੀਸ਼ੀਅਸ ਪਰਸਨ ਮਿਲਿਆ ਰਾਤ। ਲੇਕਿਨ ਉਸ ਤੋਂ ਬਾਅਦ ਅੱਜ ਸਵੇਰ ਤੋਂ ਲੈ ਕੇ ਸ਼ਾਮ ਤੱਕ, ਹੁਣ ਤੱਕ ਅਸੀਂ ਸਾਰੇ ਇਲਾਕੇ ਦਾ ਚੱਪਾ ਚੱਪਾ ਛਾਣਿਆ, ਕੈਮਰਾਜ਼ ਵਗੈਰਾ ਨੂੰ ਖੰਗਾਲਿਆ, ਸਾਰੇ ਕੈਮਰਾਜ਼ ਚੈੱਕ ਕੀਤੇ, ਰੂਟ 'ਤੇ ਪੈ ਰਹੇ ਕੈਮਰਾਜ਼ ਵਗੈਰਾ ਜਿਹੜੇ ਵੀ ਸੀਗੇ ਸਾਰੇ ਚੈੱਕ ਕੀਤੇ। ਸਾਨੂੰ ਕੋਈ ਵੀ ਸ਼ੱਕੀ ਆਦਮੀ ਅਤੇ ਨਾ ਹੀ ਕੋਈ ਸ਼ੱਕੀ ਚੀਜ਼ ਮਿਲੀ ਹੈ।
ਸਰ, ਤੁਹਾਨੂੰ ਇਤਲਾਹ ਕੀ ਮਿਲੀ ਸੀ ਤੁਹਾਨੂੰ?
ਇਤਲਾਹ ਇਹ ਮਿਲੀ ਸੀਗੀ ਕਿ ਕਿਸੇ ਲੇਡੀਜ਼ ਨੇ ਦੋ ਆਦਮੀਆਂ ਨੂੰ ਦੇਖਿਆ ਜਿਨ੍ਹਾਂ ਦੇ ਮੂੰਹ ਬੰਨੇ ਹੋਏ ਸੀਗੇ ਔਰ ਉਹ ਉੱਥੋਂ ਦੀ ਜੋ ਉਹਦੇ ਘਰ ਦੇ ਅੱਗੇ ਦੀ ਨਿਕਲ ਕੇ ਅੱਗੇ ਗਏ ਨੇ, ਔਰ ਉਸਨੇ ਉਹ ਸ਼ੱਕ ਦੀ ਬਿਨਾ 'ਤੇ ਹੀ ਸਾਨੂੰ ਇਨਫੋਰਮੇਸ਼ਨ ਦਿੱਤੀ ਸੀ।
ਜਿਹੜਾ ਇਨਫਾਰਮਰ ਹੈ, ਉਹਨੂੰ ਤੁਸੀਂ ਵੱਖ-ਵੱਖ ਤਰੀਕਿਆਂ ਨਾਲ ਪੁੱਛਿਆ ਜੀ ਕਿ ਇਹ ਅਫਵਾਹ ਉਡਾਉਣ ਵੱਲੋਂ ਨਾ ਕੀਤਾ ਗਿਆ ਹੋਏ, ਪੁਲਿਸ ਦਾ ਵੀ ਸਮਾਂ ਖਰਾਬ ਹੋਇਆ ਜਾਂ ਇਹਦੇ ਨਾਲ ਮਾਹੌਲ ਵੀ ਇੱਕ ਉੱਦਾਂ ਦਾ ਕ੍ਰੀਏਟ ਹੋਇਆ?
ਉਸ ਇਹ ਇਹ
ਹਾਂਜੀ, ਸਾਡੇ ਇਨਫੋਰਮਰ ਜਿਹੜੇ, ਇਨਫੋਰਮਰ ਨਹੀਂ, ਜਿਹੜੇ ਮ- ਦੱਸ ਰਹੇ ਸੀਗੇ, ਉਹਨਾਂ ਦੇ ਜੋ ਦੇਖਿਆ ਉਹਨਾਂ ਨੇ ਦੱਸ ਦਿੱਤਾ ਔਰ ਉਸ ਦੇ ਅਨੁਸਾਰ ਅਸੀਂ ਮਤਲਬ ਸਾਰਾ ਕੰਮ ਕੀਤਾ।
ਤੁਹਾਨੂੰ ਲੱਗਦਾ ਨਹੀਂ ਕਿ ਜਿਹੜੀ ਪਿਛਲੇ ਦਿਨਾਂ ਦੇ ਵਿੱਚ ਜਿਹੜੀ ਨਸ਼ਿਆਂ ਦੇ ਖਿਲਾਫ ਮੁਹਿੰਮ ਛੇੜੀ ਹੋਈ ਆ ਪੁਲਿਸ ਨੇ, ਉਹਨੂੰ ਉਹ ਮਾਈਂਡ ਡਾਇਵਰਟ ਕਰਨ ਵਾਸਤੇ ਕੁਝ ਇਦਾਂ ਦਾ ਕੀਤਾ ਗਿਆ ਜਾਂ ਇਦਾਂ ਦੇ ਜਿਹੜੀਆਂ ਅ, ਕਿਉਂਕਿ ਪੁਲਿਸ ਦਾ ਸਮਾਂ ਜਿਹੜਾ ਦੂਸਰੇ ਪਾਸੇ ਨੂੰ ਲਗਾਤਾ ਗਿਆ ਜਿਹੜੀ ਨਸ਼ਿਆਂ ਦੇ ਵਿੱਚ ਸਰਚ ਕਰ ਰਹੀ ਸੀ?
ਨਹੀਂ ਜੀ, ਇਹ ਸਿਕਿਉਰਿਟੀ ਦਾ ਵਿਸ਼ਾ ਵਾ, ਨਸ਼ਿਆਂ 'ਤੇ ਤੇ ਸਾਡਾ ਮਤਲਬ ਕੰਟੀਨਿਊ ਚੱਲ ਹੀ ਰਿਹਾ ਪ੍ਰੋਗਰਾਮ, ਉਹ ਤੇ ਕਿਸੇ ਤਰ੍ਹਾਂ ਦਾ ਡਿਵਰਸ਼ਨ ਨਹੀਂ ਹੋਇਆ। ਇਹ ਤੇ ਸਿਕਿਉਰਿਟੀ ਦਾ ਹੈ ਤੇ ਸਿਕਿਉਰਿਟੀ ਨੂੰ ਅਸੀਂ ਬਹੁਤ ਸੀਰੀਅਸਲੀ ਲੈ ਰਹੇ ਹਾਂ।
ਸਰ, ਪੁਲਿਸ ਪੁਲਿਸ ਵੱਲੋਂ ਕੋਈ ਸੀਸੀਟੀਵੀ ਕੈਮਰੇ ਫੋਟੋ ਦੇਖੀ ਕੋਈ ਇਸ ਸਾਈਡ ਤੇ ਕਰਨਾ?
ਸਰਹੱਦੀ
ਨਹੀਂ ਜੀ, ਸੀਸੀਟੀਵੀ ਕੈਮਰਾਜ਼ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਫੋਟੋ ਨਹੀਂ ਆਈ।
ਸਰ, ਸਰਹੱਦੀ ਏਰੀਆ ਹੈਗਾ ਆ, ਪਿਛਲੇ ਅ, ਸਮਿਆਂ ਦੇ ਵਿੱਚ ਵੀ ਦੀਨਾਨਗਰ ਤੇ ਅਟੈਕ ਹੁੰਦਾ ਪੁਲਿਸ ਸਟੇਸ਼ਨ ਦੇ ਉੱਤੇ, ਤਾਂ ਹੁਣ ਪੁਲਿਸ ਵੱਲੋਂ ਰਾਤ ਨੂੰ ਖਾਸ ਕਰ ਕਰਕੇ ਗਸ਼ਤ ਦੀ ਕੀ ਚੁਕੌਤੀ ਕਰ?
ਹਾਂਜੀ, ਅਸੀਂ ਸਪੈਸ਼ਲ ਫੋਰਸਿਸ ਵਗੈਰਾ ਲਗਾਈਆਂ ਹੋਈਆਂ, ਸਾਡੇ ਕੋਲ ਕਮਾਂਡੋਜ਼ ਨੇ, ਉਹ ਵੀ ਲਗਾਏ ਆ ਅਸੀਂ ਰਾਤ ਨੂੰ, ਔਰ ਸਾਡੀ ਆਪਣੀ ਫੋਰਸ ਵੀ ਰਾਤ ਨੂੰ ਪੂਰੀ ਮੁਸਤੈਦੀ ਨਾਲ ਕੰਮ ਕਰ ਰਹੀ ਹੈ।
ਅ, ਜੇਕਰ ਕਿਸੇ ਅ, ਨਾਗਰਿਕ ਨੂੰ, ਦੀਨਾਨਗਰ ਦੇ ਨਾਗਰਿਕ ਨੂੰ, ਨੇੜੇ ਤੇੜੇ ਦੇ ਨਾਗਰਿਕ ਨੂੰ ਕੋਈ ਇੱਦਾਂ ਦਾ ਅ, ਵਿਅਕਤੀ ਲੱਭਦਾ ਹੈ ਜਾਂ ਕੋਈ ਚੀਜ਼ ਲੱਭਦੀ ਸ਼ੱਕੀ, ਤਾਂ ਉਹ ਕਿਸ ਨੰਬਰ ਤੇ ਕਾਲ ਕਰ ਸਕਦਾ ਪੁਲਿਸ ਹੈਲਪਲਾਈਨ?
ਹਾਂਜੀ, ਸਾਡਾ ਕੰਟਰੋਲ ਰੂਮ ਦਾ ਨੰਬਰ ਹੈਗਾ nine seven eight triple zero two six zero one, ਇਸ 'ਤੇ ਤੁਸੀਂ ਕਾਲ ਕਰ ਸਕਦੇ ਹੋ ਸਾਨੂੰ।